ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਜੀ ਤੁਹਾਡੇ ਆਪਣੇ YouTube channel Raj Sandhu farming ਦੇ ਵਿੱਚ। ਸੋ ਜਿਹੜੇ ਵੀਰ ਚੈਨਲ ਤੇ ਨਵੇਂ ਨੇ, ਵੀਡੀਓ ਨੂੰ ਪਹਿਲੀ ਵਾਰ ਦੇਖ ਰਹੇ ਨੇ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ, ਨਾਲ ਲੱਗੇ ਬੈਲ ਬਟਨ ਨੂੰ ਵੀ ਆਲ ਤੇ ਸੈੱਟ ਕਰ ਲਿਓ, ਤਾਂ ਜੋ ਦੋਸਤੋ ਆਉਣ ਵਾਲੀਆਂ ਨਵੀਆਂ ਵੀਡੀਓ ਦੀਆਂ ਨੋਟੀਫਿਕੇਸ਼ਨ ਅਪਡੇਟ ਤੁਹਾਨੂੰ ਮਿਲ ਸਕਣ ਸਭ ਤੋਂ ਪਹਿਲਾਂ। ਸੋ ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਣੀ ਵੀਡੀਓ ਆ, ਤਕਰੀਬਨ ਤੁਹਾਨੂੰ ਦੋਸਤੋ ਛੇ ਤੋਂ ਸੱਤ ਜਿਹੜੇ ਐਨੀਮਲ ਆਪਾਂ ਦਿਖਾਵਾਂਗੇ, ਜਿੰਦੇ ਵਿੱਚ ਦੋਸਤੋ ਮੱਝਾਂ ਝੋਟੀਆਂ ਵੀ ਸੇਲ ਵਾਸਤੇ ਅਵੇਲੇਬਲ ਹਨ, ਤਾਜ਼ੀਆਂ ਸੂਈਆਂ ਤੇ ਕੱਟੀਆਂ ਦੋਸਤੋ ਜਿਹੜੇ ਕਾਫ ਆ, ਹੀਫਰ ਨੇ, ਉਹ ਵੀ ਨੀਲੀ ਰਾਵੀ ਦੇ ਤੁਹਾਨੂੰ ਵੇਖਣ 'ਚ ਮਿਲਣਗੇ। ਸੋ ਦੋਸਤੋ, ਸੈਕਿੰਡ ਟਾਈਮ ਜਿਹੜੀ ਆਪਾਂ ਬਾਈ ਹੋਰਾਂ ਦੀ ਜਿਹੜੀ ਇਹ ਵੀਡੀਓ ਬਣਾ ਰਹੇ ਹਾਂ, ਪਿੰਡ ਦੋਸਤੋ ਸਲਾਰ ਹੈਗਾ, ਤਹਿਸੀਲ ਤੇ ਜਿਹੜਾ ਜ਼ਿਲ੍ਹਾ ਇਸ ਨੂੰ melrkotla ਲੱਗਦਾ ਜੀ। ਮਲੇਰਕੋਟਲੇ ਤੋਂ ਦੋਸਤੋ ਨਾਭਾ ਰੋਡ ਤੇ ਬਿਲਕੁਲ ਮਲੇਰਕੋਟਲੇ ਤੋਂ ਅੱਠ ਤੋਂ ਨੌਂ ਕਿਲੋਮੀਟਰ ਦੀ ਦੂਰੀ ਤੇ ਦੋਸਤੋ ਜਿਹੜਾ ਪਿੰਡ ਇਹ ਸਥਿਤ ਹੈਗਾ ਸਲਾਰ। ਓਨਰ ਇਸ ਦੇ ਬਾਈ ਜਸਵਿੰਦਰ ਸਿੰਘ ਜੀ ਹਨ। ਬਾਈ ਹੋਰਾਂ ਦੀ ਪਹਿਲਾਂ ਵੀ ਵੀਡੀਓ ਆਪਾਂ ਬਣਾ ਚੁੱਕੇ ਹਾਂ ਇੱਕ ਪਸ਼ੂਆਂ ਦੀ, ਬਹੁਤ ਵਧੀਆ ਰਿਸਪੌਂਸ ਰਿਹਾ ਦੋਸਤੋ, ਬਹੁਤ ਵਧੀਆ ਚੰਗੇ ਐਨੀਮਲ ਬਾਈ ਹੋਰੀ ਅੱਗੇ ਲੈ ਕੇ ਆਏ ਨੇ। ਸੋ ਇਸ ਵਾਰ ਵੀ ਨੀਲੀ ਰਾਵੀ ਦੇ ਜਿਹੜੇ ਪਸ਼ੂ ਬਾਈ ਹੁਣੀ ਲੈ ਕੇ ਆਏ ਨੇ, ਉਹ ਆਪਾਂ ਵੀਰ ਹੁਣਾਂ ਦੇ ਨਾਲ ਗੱਲਬਾਤ ਕਰਾਂਗੇ, ਬਾਤਚੀਤ ਕਰਕੇ ਉਹਨਾਂ ਤੋਂ ਪੂਰੀ ਜਾਣਕਾਰੀ ਲਵਾਂਗੇ। ਸੋ ਚੱਲਦੇ ਹਾਂ ਵੀਰ ਹੁਣਾਂ ਦੇ ਕੋਲ, ਜਸਵਿੰਦਰ ਸਿੰਘ ਜੀ ਓਨਰ ਹਨ। ਸੋ ਆਜੋ ਬਾਈ ਜੀ ਸਾਹਮਣੇ ਜੀ। ਠੀਕ ਹੈ, ਸਭ ਤੋਂ ਪਹਿਲਾਂ ਬਾਈ ਜਸਵਿੰਦਰ ਸਿੰਘ ਜੀ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਠੀਕ ਹੈ ਜੀ। ਸੋ ਵੀਰ ਜੀ, ਸੈਕਿੰਡ ਟਾਈਮ ਆਪਾਂ ਫੇਰ ਪਸ਼ੂ ਅੱਜ ਲੈ ਕੇ ਆਏ ਹਾਂ ਜੀ ਨਵੇਂ।
ਹਾਂਜੀ ਹਾਂਜੀ।
ਤੇ ਵੀਰ ਜੀ, ਪਹਿਲਾਂ ਜਿਹੜੇ ਪਸ਼ੂ ਲਿਆਂਦੇ ਸੀ, ਕਿੱਦਾਂ ਦਾ ਰਿਸਪੌਂਸ ਰਿਹਾ ਵੀਰ ਜੀ?
ਪੂਰਾ ਵਧੀਆ ਰਿਹਾ ਜੀ।
ਸਾਰੇ ਪਸ਼ੂ ਸੇਲ ਹੋ ਗਏ ਸੀ ਜੀ?
ਹਾਂਜੀ ਹਾਂਜੀ ਹਾਂਜੀ।
ਠੀਕ ਹੈ ਜੀ। ਉਹਦੇ ਵਿੱਚ ਨੀਲੀ ਰਾਵੀ ਦੇ ਜਿਹੜੇ ਜ਼ਿਆਦਾ ਸੀ ਬੱਚੇ ਹਨਾ? ਅੱਜ ਵੀ ਤਕਰੀਬਨ ਨੀਲੀ ਰਾਵੀ ਦੀਆਂ ਕੱਟੀਆਂ ਤੇ ਮੱਝਾਂ ਵੀ ਨੀਲੀ ਰਾਵੀ ਦੀਆਂ ਹੈਗੀਆਂ ਆਪਣੇ ਕੋਲ ਸੇਲ।
ਹਾਂਜੀ ਹਾਂਜੀ। ਹਾਂਜੀ ਹਾਂਜੀ।
ਠੀਕ ਆ। ਸੋ ਵੀਰ ਜੀ, ਆਪਾਂ ਗੱਲ ਕਰ ਲੈਂਦੇ ਹਾਂ, ਪਸ਼ੂਆਂ ਲਾ ਜਾਂਦੇ ਹਾਂ। ਤੇ ਜੇਕਰ ਪਹਿਲੇ ਨੰਬਰ ਤੇ ਜਿਹੜੀ ਇਹ ਆਪਣੀ ਝੋਟੀ ਹੈ, ਇਹ ਕੱਟੀ ਖੜੀ ਹੈ ਜੀ।
ਹਾਂਜੀ ਹਾਂਜੀ।
ਏਜ ਦੇਖੀਏ ਤਾਂ ਕਿੰਨੀ ਕੁ ਏਜ ਹੋਵੇਗੀ ਇਹਦੀ?
ਇਹਦੀ ਪੰਦਰਾਂ ਮਹੀਨੇ ਹੈ ਜੀ।
ਪੰਦਰਾਂ ਮਹੀਨੇ ਹੈ ਨਾ ਜੀ। ਬਿਲਕੁਲ ਨੀਲੀ ਰਾਵੀ ਦੇ ਵਿੱਚ ਆ ਗਈ ਹੈ ਨਾ ਜੀ।
ਹਾਂਜੀ।
ਬਿਲਕੁਲ ਕਰੈਕਟਰ ਵੀ ਪੂਰੇ ਨੇ।
ਹਾਂਜੀ ਹਾਂਜੀ।
ਠੀਕ ਆ। ਸੋ ਦੋਸਤੋ, ਬਾਕੀ ਤੁਸੀਂ ਵੇਖ ਸਕਦੇ ਮੂੰਹੋਂ ਖੀਰੀ ਹੈ ਨਾ ਜੀ।
ਹਾਂਜੀ ਹਾਂਜੀ।
ਮੂੰਹੋਂ ਦੋਸਤੋ ਖੀਰੀ ਆ, ਬਾਕੀ ਬਾਈ ਹੁਣੀ ਆ ਤੁਹਾਨੂੰ ਵਿਖਾਈ ਦਿੰਦੇ ਆ। ਬਿਲਕੁਲ ਬਿਲਕੁਲ ਜੀ, ਠੀਕ ਹੈ ਜੀ, ਠੀਕ ਆ। ਸੋ ਪੰਦਰਾਂ ਮਹੀਨੇ ਦੀ ਦੋਸਤੋ ਏਜ ਆ। ਪੈਰਾਂ ਦੇ ਨਿਸ਼ਾਨ ਜਿਹੜੇ ਤੁਸੀਂ ਵੇਖ ਸਕਦੇ ਹੋ, ਪੂਛ ਦਾ ਜਿਹੜਾ ਉਹ ਵੀ ਵੇਖ ਸਕਦੇ ਹੋ, ਸਟਰਕਚਰ ਜਿਹੜਾ ਨੀਲੀ ਰਾਵੀ ਦਾ ਦੋਸਤੋ ਕੱਟੀ ਦਾ ਬਹੁਤ ਵਧੀਆ ਚੰਗਾ ਹੈਗਾ। ਬਹੁਤ ਵਧੀਆ ਸਿੰਗੀ ਆ ਦੋਸਤੋ, ਸਿੰਗੀ ਤੁਸੀਂ ਚੈੱਕ ਕਰ ਸਕਦੇ ਜੀ, ਬਰੀਕ ਚਮੜੀ ਦੇ ਵਿੱਚ ਹੈਗੀ ਆ। ਬਾਈ ਜੀ, ਇਹਨੂੰ ਕਰ ਦਈਏ ਮਾੜਾ, ਝੋਲੀ ਦਿਖਾ ਦਈਏ ਜੀ। ਠੀਕ ਹੈ ਜੀ। ਬਾਕੀ ਦੋਸਤੋ ਜਿਹੜੀ ਝੋਲੀ ਤੁਸੀਂ ਵੇਖ ਸਕਦੇ ਹੋ, ਕਾਫੀ ਜ਼ਿਆਦਾ ਵੱਟ ਬੁੱਟ ਪੈ ਰਹੇ ਚਾਰੇ ਥਣ ਦੋਸਤੋ ਜਿਹੜੇ ਵੇਖ ਸਕਦੇ ਹੋ, ਝੋਲੀ ਚੰਗੀ ਅੱਗੇ ਕੱਟੀ ਨਾ ਵਧੀਆ ਚੰਗਾ ਲੇਵਾ ਬਣਾ ਕੇ ਤਿਆਰ ਕਰੇਗੀ। ਸੋ ਬਾਈ ਹੋਰਾਂ ਤੋਂ ਆਪਾਂ ਜਿਹੜਾ ਮੁੱਲ ਵੀ ਆ ਪੁੱਛ ਲੈਂਦੇ ਆ। ਸੋ ਬਾਈ ਜਸਵਿੰਦਰ ਸਿੰਘ ਜੀ, ਕੀ ਇਹਦਾ ਮੁੱਲ ਆਪਾਂ ਰੱਖਿਆ ਜਾਂ ਕੀ ਡਿਮਾਂਡ ਕਰਦੇ ਆ ਜੀ?
ਇਹਦਾ ਸਤਾਈ ਹਜ਼ਾਰ ਰੁਪਏ ਲੈਣਾ ਜੀ ਆਪਾਂ।
ਠੀਕ ਹੈ ਜੀ, ਠੀਕ ਹੈ। ਸਤਾਈ ਹਜ਼ਾਰ ਦੇ ਵਿੱਚੋਂ ਮਾਨਤਾਨ ਹੋ ਜਾਏਗਾ ਮੌਕੇ ਤੇ ਨਾ, ਕਰਨਾ ਪੈਂਦਾ ਬਿਲਕੁਲ ਜ਼ਰੂਰ ਜੀ।
ਉਹ ਤਾਂ ਕਰਨੀ ਪੈਂਦਾ ਜੀ ਆਏ ਤਾਂ।
ਸੋ ਦੂਜੇ ਨੰਬਰ ਤੇ ਵੀਰ ਜੀ ਆਪਣੇ ਕੋਲ ਇਹ ਬੂਰੀ ਝੋਟੀ ਆ ਗਈ ਸੇਲ ਵਾਸਤੇ।
ਹਾਂਜੀ ਹਾਂਜੀ।
ਤੇ ਵੀਰ ਜੀ, ਇਹਦੇ ਤੇ ਪਾ ਕੇ ਚਾਨਣਾ ਵੀ ਕਿੰਨਵਾਂ ਸੂਆ ਸੂਈ ਹੈ ਜੀ?
ਇਹ ਪਹਿਲਾ ਸੂਆ ਸੂਆ ਜੀ, ਉਹ ਤਾਂ ਲੱਗਦੀ ਦੂਜੀ ਹੈ ਵੈਸੇ, ਉਹਨਾਂ ਨੇ ਮਾਲਕਾਂ ਨੇ ਪਹਿਲੇ ਸੂਏ ਕਿਹਾ ਜੀ।
ਠੀਕ ਹੈ ਜੀ, ਠੀਕ ਹੈ, ਠੀਕ ਹੈ ਜੀ, ਠੀਕ ਹੈ। ਤੇ ਬਾਕੀ ਵੀਰ ਜੀ, ਸੂਈ ਕਿੰਨੇ ਕੁ ਦਿਨ ਦੀ ਹੈ?
ਇਹ ਸੋਲਾਂ ਦਿਨ ਹੋ ਗਏ ਜੀ ਇਹਨੂੰ ਸੂਈ ਨੂੰ। ਆ ਬੱਚਾ ਵੀ ਦੱਸਦਾ ਜੀ, ਕੱਟਾ ਜੀ।
ਮਗਰ ਹਾਂਜੀ ਹਾਂਜੀ, ਬੱਚਾ ਮਗਰ ਮੇਲ ਕਾਫ ਆ, ਕੱਟਾ ਜੀ।
ਮਗਰ ਦੋਸਤੋ ਕੱਟਾ ਹੈਗਾ, ਬੂਰੀ ਬਾਈ ਹੋਰਾਂ ਕੋਲ ਜਿਹੜੀ ਝੋਟੀ ਆ। ਪਹਿਲੇ ਸੂਏ ਦੋਸਤੋ ਵੀਰ ਹੋਣਾ ਅੱਗੋਂ ਖਰੀਦ ਕੇ ਲਿਆਏ ਆ, ਪਹਿਲੇ ਸੂਏ ਦੱਸਿਆ, ਬਾਕੀ ਤੁਸੀਂ ਅੱਗੇ ਦੂਜਾ ਸੂਆ ਮੰਨ ਕੇ ਵੀ ਲੈ ਕੇ ਜਾ ਸਕਦੇ ਜੇ। ਬਾਕੀ ਬਿਲਕੁਲ ਦੋਸਤੋ ਠੰਡੀ ਸੀਲ ਹੈਗੀ ਆ। ਸੋ ਬਾਈ ਜੀ, ਚੁਆਈ ਚਬੂਈ ਕਿਵੇਂ, ਵਧੀਆ ਸਾਫ਼ ਰਹੀ ਹੈ ਜੀ?
ਚਵਾਈ ਚਵੂਈ ਪੂਰੀ ਵਧੀਆ ਜੀ।
ਤੇ ਬਾਕੀ ਹੈ ਠੰਡੀ ਸੁਭਾਅ ਦੀ ਹੈ ਨਾ ਜੀ?
ਹਾਂਜੀ ਹਾਂਜੀ।
ਤੇ ਇਹਦਾ ਮੁੱਲ ਵੀ ਦੱਸ ਦਈਏ ਜੀ।
ਇਹਦਾ ਮੁੱਲ ਸਤਾਹਠ ਹਜ਼ਾਰ ਰੁਪਈਆ।
ਸਤਾਹਠ ਹਜ਼ਾਰ ਜੀ।
ਹਾਂਜੀ
ਠੀਕ ਹੈ, ਲੈਸ ਹੁੰਦੇ ਹੋ ਜਾਏਗਾ ਨਾ ਜੀ ਸਾਰਾ ਕੁਝ?
ਹਾਂਜੀ, ਮਾੜਾ ਮੋਟਾ ਹੋ ਜਾਊਗਾ ਜੀ ਪੱਚੀ ਜਾਨਵਰ ਦੇ।
ਠੀਕ ਆ। ਤੇ ਬਾਈ ਜਸਵਿੰਦਰ ਜੀ ਨੂੰ ਖੋਲ ਕੇ ਮਾੜਾ ਵਿਖਾ ਹੀ ਦਈਏ ਇਹਨੂੰ ਜੀ। ਬਾਕੀ ਦੋਸਤੋ ਜਿਹੜਾ
ਹੁਣ ਤਾਂ ਵੈਸੇ ਆਈ ਤੀ, ਹੁਣੇ ਚੋਈ ਆਈ ਹੈ।
ਅੱਜ ਹੀ ਆਈ ਸੀ ਜੀ?
ਹਾਂਜੀ ਹਾਂ, ਦੋ ਚਾਰ ਘੰਟੇ ਹੋਏ ਜੀ ਇਹਨੂੰ।
ਠੀਕ ਹੈ ਜੀ, ਠੀਕ ਹੈ, ਠੀਕ ਹੈ। ਬਾਕੀ ਦੋਸਤੋ ਥਣਾਂ ਦੀ ਵੇਖ ਸਕਦੇ ਹੋ ਤੁਸੀਂ, ਬਿਲਕੁਲ ਚਾਰੇ ਥਣ ਦੋਸਤੋ ਬਿਲਕੁਲ ਬਰਾਬਰ ਥਣ ਨੇ। ਸੋ ਬਾਈ ਹੋਰਾਂ ਕੋਲ ਅੱਜ ਆਈ ਸੀਗੀ। ਤੇ ਬਾਈ ਜੀ ਚੁਆਈ ਕਿੰਨੇ ਕੁ ਟਾਈਮ ਤੱਕ ਇਹਦੀ ਕੀਤੀ ਹੈ ਜੀ ਅੱਜ?
ਇਹ ਤਾਂ ਘੰਟਾ ਹੀ ਹੋਇਆ ਜੀ ਇੱਕ।
ਅੱਛਾ, ਲੈ ਕੇ ਬਾਅਦ 'ਚ ਚੋਈ ਹੈ ਨਾ?
ਹਾਂਜੀ ਹਾਂਜੀ।
ਠੀਕ ਹੈ, ਠੀਕ ਹੈ, ਠੀਕ ਹੈ। ਬਾਕੀ ਦੋਸਤੋ ਬੂਰੀ ਜਿਹੜੀ ਝੋਟੀ ਹੈਗੀ ਆ, ਸਤਾਹਠ ਹਜ਼ਾਰ ਬਾਈ ਹੁਣ ਅੱਜ ਦਾ ਮੁੱਲ ਕੀਤਾ। ਸਤਾਹਠ ਹਜ਼ਾਰ ਦੇ ਵਿੱਚੋਂ ਜਿਹੜਾ ਘਰੇ ਪਹੁੰਚਿਆ ਤਾਂ ਮਾਣ ਤਾਣ ਜ਼ਰੂਰ ਕੀਤਾ ਜਾਵੇਗਾ। ਬਾਕੀ ਇੱਕ ਵਾਰੀ ਜਿਹੜਾ ਥਣ ਆ ਤੁਹਾਨੂੰ ਆਪਾਂ ਜ਼ਰੂਰ ਵਿਖਾ ਦਿੰਦੇ ਕੋਲੇ ਤੋਂ। ਇੱਦਾਂ ਦੀ ਬਿਲਕੁਲ ਜੀ, ਬਿਲਕੁਲ ਜੀ, ਬਿਲਕੁਲ ਠੰਡੀ ਸੀਲ ਆ ਜੀ।
ਥਣ ਤਾਂ ਬਹੁਤ ਮੋਟਾ ਮੋਟਾ ਲੱਗਿਆ ਜੀ।
ਠੀਕ ਹੈ ਜੀ, ਠੀਕ ਹੈ, ਠੀਕ ਹੈ। ਸੋ ਬਾਈ ਜੀ ਇਹ ਦ- ਤੀਜੇ ਨੰਬਰ ਤੇ ਆਪਣੇ ਕੋਲ ਇਹ ਕੱਟੀ ਸੇਲ ਹੈਗੀ ਹੈ ਜੀ।
ਹਾਂਜੀ ਹਾਂਜੀ।
ਠੀਕ ਹੈ ਜੀ, ਠੀਕ ਆ। ਬੂਰੀ ਸੇਲ ਆ ਜੀ?
ਹਾਂਜੀ, ਪੂਰੀ ਸਿਰਾ ਜੀ, ਨੀਲੀ ਰਾਵੀ ਚ ਪੈਂਦੀ ਜੀ।
ਹਾਂਜੀ, ਠੀਕ ਹੈ ਜੀ, ਠੀਕ ਹੈ। ਆ ਇਹਨੂੰ ਬਾਹਰ ਹੀ ਲੈ ਜਾਈਏ ਮਾੜਾ ਜਿਹਾ ਇਹਨੂੰ, ਇੱਧਰ ਹੀ। ਠੀਕ ਹੈ। ਸੋ ਬਾਈ ਜੀ ਇਹਦੀ ਏਜ ਕਿੰਨੀ ਮਾੜਾ ਪਾ ਦਈਏ ਚਾਨਣਾ ਜੀ?
ਇਹਦੀ ਵੀ ਬਸ ਉਨੇ ਹੀ ਅੰਦਾਜ਼ਾ ਜੀ, ਚੌਦਾਂ ਪੰਦਰਾਂ ਮਹੀਨੇ, ਸੋਲਾਂ ਮਹੀਨੇ ਹੋ ਗਏ।
ਚੌਦਾਂ ਪੰਦਰਾਂ ਮੰਥ ਹੈ ਨਾ ਜੀ?
ਹਾਂਜੀ ਹਾਂਜੀ ਹਾਂਜੀ।
ਚੌਦਾਂ ਪੰਦਰਾਂ ਮਹੀਨੇ ਦੀ ਆ। ਬਾਕੀ ਦੋਸਤੋ ਨੀਲੀ ਰਾਵੀ ਦੇ ਵਿੱਚ ਬੂਰੀ ਹੈਗੀ ਬਾਈ ਹੋਰਾਂ ਦੇ ਕੋਲ ਕੱਟੀ, ਤੇ ਉਹ ਵੀ ਤੁਸੀਂ ਜਿਹੜੇ ਨਿਸ਼ਾਨ ਆ ਪ੍ਰੋਪਰ ਅਗਲੇ ਪੈਰਾਂ ਦੇ ਵੀ ਨਿਸ਼- ਨਿਸ਼ਾਨ ਜਿਹੜੇ ਵੇਖ ਸਕਦੇ ਜੇ, ਤੇ ਮਗਰ ਵੀ ਦੋਸਤੋ ਜਿਹੜੇ ਪੈਰ ਧੋਤੇ ਨੇ। ਸੋ ਬਾਈ ਜੀ ਨੂੰ ਮਾੜਾ ਘੁਮਾਇਓ ਜੀ। ਠੀਕ ਹੈ, ਠੀਕ ਹੈ। ਬਾਕੀ ਦੋਸਤੋ ਸੂਹ ਤੇ ਨਿਸ਼ਾਨ ਵੀ ਹੈਗਾ, ਵੇਖ ਸਕਦੇ ਹੋ। ਜਿਹੜੀ ਥਣਾਂ ਦੀ ਆ ਦੋਸਤੋ ਚੰਗਾ ਸੋਹਣਾ ਥਣ ਲੱਗਾ, ਵਿੱਥੀ ਬੁੱਥੀ ਬਹੁਤ ਜ਼ਿਆਦਾ ਸੋਹਣੀ ਆ, ਝੋਲੀ ਇਹਦੀ ਵੀ ਬਹੁਤ ਜ਼ਿਆਦਾ ਚੰਗੀ ਹੈ ਦੋਸਤੋ। ਤੇ ਮੁੱਲ ਵੀਰ ਜੀ ਇਹਦਾ ਵੀ ਦੱਸ ਦਈਏ ਕਿੰਨਾ ਕੀਤਾ ਜੀ?
ਇਹਦਾ ਮੁੱਲ ਤੀਹ ਹਜ਼ਾਰ ਰੁਪਏ ਲੈਣਾ ਜੀ ਇਹਦਾ।
ਤੀਹ ਹਜ਼ਾਰ ਜੀ।
ਹਾਂਜੀ ਹਾਂਜੀ।
ਠੀਕ ਹੈ ਵੀਰ ਜੀ, ਠੀਕ ਠੀਕ ਹੈ ਜੀ, ਠੀਕ ਹੈ, ਠੀਕ ਹੈ।
ਬਹੁਤ ਚੰਗੀ ਕੱਟੀ ਹੈ ਜੀ।
ਸੋ ਦੋਸਤੋ ਬਾਈ ਹੋਰਾਂ ਦਾ ਜਿਹੜਾ ਵਪਾਰ ਦਾ ਕੰਮ ਹੈ, ਪਸ਼ੂ ਵੀਰ ਹੋਣੀ ਅੱਗੋਂ ਲੈ ਕੇ ਆਉਂਦੇ ਆ, ਬਿਲਕੁਲ ਚੰਗੇ, ਬਿਲਕੁਲ ਤਸੱਲੀ ਆਪਦੀ ਜਿੰਨੀ ਵੀ ਹੁੰਦੀ ਆ ਕਰਕੇ ਜ਼ਰੂਰ ਲੈ ਕੇ ਆਉਂਦੇ ਆ। ਸੋ ਬਾਕੀ ਜਿਹੜਾ ਪਸ਼ੂ ਸੋਇਆ ਤੁਸੀਂ ਵੀ ਆਪਦੀ ਤਸੱਲੀ ਕਰਕੇ ਜ਼ਰੂਰ ਆਪਦਾ ਲੈ ਕੇ ਜਾ ਸਕਦੇ ਹੋ ਬਾਈ ਹੋਰਾਂ ਦੇ ਕੋਲ। ਸੋ ਬਾਈ ਜੀ ਇਹ ਆਪਣੇ ਕੋਲ ਕਿਹੜੀ ਬਰੀਡ ਵਿੱਚ ਆ ਗਈ ਨਸਲ 'ਚ ਜੀ?
ਕਿਹੜੀ ਜੀ?
ਇਹ ਝੋਟੀ ਜੀ।
ਇਹ ਜੀ ਮੋਹਰਾ ਚ ਹੈ ਜੀ।
ਠੀਕ ਹੈ ਜੀ, ਮੋਹਰਾ 'ਚ ਆ ਗਈ ਨਾ ਜੀ?
ਹਾਂਜੀ ਹਾਂਜੀ।
ਠੀਕ ਆ। ਤੇ ਇਹ ਬਾਈ ਜੀ ਇਹਦਾ ਕੀ ਹੈਗਾ, ਕੋਈ ਰਿਕਾਰਡ ਰਿਕੂਡ ਕੋਈ ਸੂਈ ਹੈ ਜਾਂ ਹਜੇ?
ਰਿਕਾਰਡ ਇਹਦਾ ਦਸ ਕਿਲੋ ਦੁੱਧ ਹੈ ਜੀ।
ਅੱਛਾ ਜੀ,
ਇਹਨੂੰ ਡੇਢ ਸਵਾ ਮਹੀਨਾ ਹੋ ਗਿਆ ਜੀ ਸੂਈ ਨੂੰ ਪੂਰਾ।
ਸਵਾ ਮਹੀਨਾ ਹੋ ਗਿਆ ਜੀ।
ਹਾਂਜੀ ਹਾਂਜੀ।
ਮਗਰ ਬੱਚਾ ਕੀ ਆ ਗਿਆ ਜੀ?
ਬੱਚਾ ਕੱਟੀ ਹੈ ਜੀ, ਨੀਲੀ ਰਾਵੀ ਚ ਪੈਂਦੀ ਹੈ ਜੀ।
ਅੱਛਾ ਅੱਛਾ, ਠੀਕ, ਉਹ ਆਪਾਂ ਦਿਖਾ ਦਿੰਦੇ ਵੀਰਾਂ ਨੂੰ। ਸੋ ਦੋਸਤੋ ਇੱਕ ਜਿਹੜੀ ਆ ਝੋਟੀ ਦਾ ਮੂੰਹ ਮੱਥਾ ਤੁਸੀਂ ਵੇਖ ਸਕਦੇ ਹੋ। ਸੂਆ ਪਹਿਲਾਂ ਨਾ ਬਾਈ ਜੀ ਇਹ?
ਹਾਂਜੀ, ਪਹਿਲਾ ਜੀ।
ਪਹਿਲਾ ਸੂਆ ਦੋਸਤੋ, ਸਿੰਗ ਵੇਖ ਸਕਦੇ ਹੋ ਜੀ, ਬਹੁਤ ਵਧੀਆ ਬਰੀਕ ਸਿੰਗੀ ਆ, ਛੋਟਾ ਰਿੰਗ ਸਿੰਗ ਹੈਗਾ। ਤੇ ਬਿਲਕੁਲ ਜਿਹੜਾ ਦਸ ਲੀਟਰ ਵੀਰ ਜੀ ਕਿਹਾ ਨਾ ਦੁੱਧ, ਬਿਲਕੁਲ ਦਸ ਲੀਟਰ ਜਿਹੜਾ ਦੋਸਤੋ ਤੁਹਾਨੂੰ ਦੁੱਧ ਮਿਲੇਗਾ ਥੱਲੇ।
ਹਾਂਜੀ ਹਾਂ, ਪੂਰਾ ਦਸ ਕਿਲੋ ਹੈ ਜੀ।
ਤੇ ਜਿਹੜੀ ਥਣਾਂ ਦੀ ਆ ਉਹ ਤੁਹਾਨੂੰ ਮੈਂ ਜ਼ਰੂਰ ਦਿਖਾ ਦੇਣਾ ਵੈਸੇ।
ਸਾਰੇ ਥਣ ਦੋਸਤੋ ਵਿੱਥਾਂ ਵਿਰਲਾਂ ਬਹੁਤ ਜ਼ਿਆਦੀਆਂ ਸੋਹਣੀਆਂ ਨੇ ਤੇ ਦਸ ਲੀਟਰ ਤੁਸੀਂ ਦੁੱਧ ਇਸ ਦੇ ਥੱਲੋਂ ਚੋ ਸਕਦੇ ਹੋ ਜਦੋਂ ਮਰਜ਼ੀ ਆ ਕੇ। ਮੋਹਰਾ ਦੇ ਵਿੱਚ ਦੋਸਤੋ ਜਿਹੜੀ ਇਹ ਪੈਂਦੀ ਆ, ਪੂਛ ਪਿੱਛੋਂ ਜਿਹੜੀ ਆ ਉਹ ਵਾਈਟ ਹੈਗੀ ਆ ਥੋੜੀ ਜਿਹੀ, ਬਾਕੀ ਜਿਹੜੀ ਬਰੀਡ ਵਿੱਚ ਵੇਖਦੇ ਆ ਤੇ ਮੋਹਰਾ ਦੇ ਵਿੱਚ ਦੋਸਤੋ ਜਿਹੜੀ ਇਹ ਝੋਟੀ ਆਉਂਦੀ ਆ। ਬੰਨ ਲਈਏ ਜੀ, ਠੀਕ ਆ। ਸੋ ਵੀਰ ਜੀ, ਮੁੱਲ ਇਹਦਾ ਕਿੰਨਾ ਰੱਖਿਆ ਹੋਇਆ ਜੀ?
ਮੁੱਲ ਇਹਦਾ ਪਝੱਤਰ ਹਜ਼ਾਰ ਰੁਪਏ ਜੀ।
ਪਝੱਤਰ ਹਜ਼ਾਰ ਦੋਸਤੋ ਜਿਹੜੀ ਇਹ ਮੋਹਰਾ ਦੇ ਵਿੱਚ ਹੈਗੀ ਆ, ਇਹਦਾ ਵੀਰ ਹੋਣਾ ਨੇ ਜਿਹੜਾ ਮੁੱਲ ਕੀਤਾ ਪਝੱਤਰ ਹਜ਼ਾਰ।
ਚੌਗੀ ਹੋਈ ਹੈ ਜੀ ਹੁਣ ਇਹ।
ਮੂੰਹ ਦੋਸਤੋ ਚੌਗੀ ਆ ਤੇ ਪਝੱਤਰ ਹਜ਼ਾਰ ਜਿਹੜਾ ਮੁੱਲ ਆ।
ਹਾਈਟ
ਬਾਕੀ ਜਿਹੜੀ ਹਾਈਟ ਆ, ਲੈਂਥ ਆ, ਪਿੱਠ ਪੂੜਾ ਜਿਹੜਾ ਉਚਾਈ ਲੰਬਾਈ ਤੁਸੀਂ ਵੇਖ ਸਕਦੇ ਜੇ, ਸੋਹਣੀ ਪਿੱਠ ਪੂੜੇ ਦੀ ਹੈਗੀ ਦੋਸਤੋ, ਪੂਰੀ ਜਿਹੜੀ ਕੱਦ ਕਾਠੀ ਦੀ ਹੈਗੀ ਵੀ ਛੋਟੀ ਜੀ ਨਹੀਂ ਗੀ ਝੋਟੀ, ਬਿਲਕੁਲ ਆਉਣ ਵਾਲੇ ਸਮੇਂ 'ਚ ਦੋਸਤੋ ਦੂਜੇ ਤੀਜੇ ਸੂਬੇ 'ਚ ਬਹੁਤ ਵਧੀਆ ਹੋਰ ਜਿਹੜੀ ਗਰੋਥ ਕਰ ਸਕਦੀ ਆ ਕੱਦ ਕਾਠ ਕਾਠ ਦੀ, ਹਾਈਟ ਦੀ। ਠੀਕ ਆ। ਸੋ ਵੀਰ ਜੀ, ਇਹ ਆਪਣੇ ਕੋਲ ਨੀਲੀ ਰਾਵੀ ਦੇ ਵਿੱਚ ਆ ਗਈ ਇੱਕ ਜੀ, ਤੇ ਇਹ ਕਿੰਨੇ ਕੁ ਦਿਨ ਦੀ ਸੂਈ ਭਲਾ ਜੀ?
ਹਾਂਜੀ ਹਾਂਜੀ। ਇਹਨੂੰ ਜੀ ਹੋ ਗਿਆ, ਇਹਨੂੰ ਸਵਾ ਸਵਾ ਮਹੀਨਾ ਹੋ ਗਿਆ ਜੀ, ਆਹ ਉੱਨੀ ਤਰੀਕ ਦੀ ਬਣੀ ਹੋਈ ਹੈ ਜੀ ਦੁਬਾਰਾ।
ਇਹ ਸਵਾ ਮਹੀਨਾ ਹੋ ਗਿਆ ਸੂਈ ਨੂੰ ਤੇ ਇਸ ਉੱਨੀ ਤਰੀਕ ਦੀ ਬਣੀ, ਉੱਨੀ ਸਤੰਬਰ ਦੀ।
ਹਾਂਜੀ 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 ਹਾਂਜੀ।
ਠੀਕ ਹੈ ਜੀ। ਇਹ ਆਈ ਕਰਵਾਤੀ ਹੈ ਕਿ ਕਿਹੜਾ ਸੀਮਨ ਰਖਾਇਆ, ਨੀਲੀ ਰਾਵੀ ਦਾ ਰਖਾਤਾ ਜੀ ਅੱਗੇ?
ਨੀਲੀ ਰਾਵੀ ਦਾ ਜੀ, ਨੀਲੀ ਰਾਵੀ ਦਾ। ਉਹ ਨੀਲੀ ਰਾਵੀ ਦੀ ਕੱਟੀ ਹੈ ਜੀ ਇਹਦੇ ਮਗਰ।
ਠੀਕ ਹੈ ਜੀ, ਠੀਕ ਹੈ। ਉਹ ਵੀ ਆਪਾਂ ਨੀਲੀ ਰਾਵੀ ਦੀ ਕੱਟੀ ਆ ਦੋਸਤੋ ਮਗਰ, ਉਹ ਵੀ ਇੱਕ ਵਾਰ ਤੁਸੀਂ ਵੇਖ ਲਓ। ਬਾਕੀ ਜਿਹੜਾ ਮਗਰ ਆਪਾਂ ਹੋਰ ਪੁੱਛ ਲੈਂਦੇ ਆ ਵੀਰ ਹੁਣਾਂ ਤੋਂ। ਤੇ ਬਿਲਕੁਲ ਦੋਸਤੋ ਨੀਲੀ ਰਾਵੀ ਦੀ ਜਿਹੜੀ ਕੱਟੀ ਆ, ਟੇਢਾ ਕਾਟਾ ਕੱਟੀ ਦਾ ਤੁਸੀਂ ਵੇਖ ਸਕਦੇ ਹੋ, ਮਣਕਣੀ ਅੱਖ ਆ ਦੋਸਤੋ, ਤੇ ਜਿਹੜੇ ਚਾਰੇ ਪੈਰਾਂ ਦੇ ਅਗਲੇ ਪੈਰਾਂ ਤੇ ਜਵਾਬ ਪੂਰਾ ਤੁਹਾਨੂੰ ਮਿਲ ਜੇਗਾ, ਜਿਹੜੇ ਮਗਰਲੇ ਪੈਰ ਵੀ ਵਾਈਟ ਨੇ, ਬਿਲਕੁਲ ਸੋਹਣੀ ਕੱਟੀ ਹੈਗੀ ਦੋਸਤੋ, ਨੀਲੀ ਰਾਵੀ ਦੇ ਵਿੱਚ ਆ, ਨਿਸ਼ਾਨ ਨਿਸ਼ੂਨ ਪ੍ਰੋਪਰ ਲੱਗੇ ਨੇ। ਠੀਕ ਹੈ ਜੀ। ਸੋ ਵੀਰ ਜੀ, ਦੁੱਧ ਤਕਰੀਬਨ ਕਿੰਨਾ ਕੁ ਤਿਆਰ ਹੈ ਜੀ?
ਦੁੱਧ ਇਹਦੇ ਹੇਠਾਂ ਜੀ ਪੂਰਾ ਨੌ ਲੀਟਰ, ਪਰ ਹੈਗਾ ਦਸ, ਆਪਾਂ ਲੀਟਰ ਘਟਾ ਕੇ ਕਹਿਣੇ ਕਿਉਂਕਿ ਬੰਦਾ ਲੈ ਜਾਵੇ।
ਠੀਕ ਹੈ ਜੀ। ਹੈ ਦਸ ਆ, ਮਤਲਬ ਕਹਿ ਕੇ ਨੌ ਆਪਾਂ ਦੇਣਾ ਵੀ ਦਸ ਚੁਆਈ ਕਰ ਸਕਦਾ।
ਹਾਂਜੀ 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 ਹਾਂਜੀ।
ਠੀਕ ਹੈ ਜੀ, ਠੀਕ ਹੈ। ਬਾਕੀ ਦੋਸਤੋ ਵੇਖ ਸਕਦੇ ਹੋ ਨੀਲੀ ਰਾਵੀ ਦੇ ਵਿੱਚ ਇਹ ਤੁਹਾਨੂੰ ਜਿਹੜੀ ਮੱਝ ਮਿਲ ਜੇਗੀ। ਬਾਕੀ ਵੀਰ ਜੀ, ਸੂਆ ਕਿੰਨਵਾਂ ਦੱਸਿਆ ਸੀ ਇਹ?
ਸੂਆ ਜੀ ਦੂਜਾ ਜੀ।
ਦੂਜਾ ਸੂਆ।
ਹਾਂ, ਪਹਿਲਾਂ ਸਾਂਭ ਸੂੰਭ ਜੀ ਕਰੀ ਦੀ ਜੀ, ਬੇਸਾਂਭੀ ਚੋਈ ਹੈ।
ਠੀਕ ਹੈ ਜੀ, ਠੀਕ ਹੈ। ਬੰਨ ਲਓ ਜੀ ਮਾੜਾ ਇੱਕ ਵਾਰੀ।
ਹੁਣ ਦੁੱਧ ਤਾਂ ਹੁਣ ਵਧੀ ਜਾਂਦੀ ਹੈ ਜੀ।
ਠੀਕ ਹੈ ਜੀ, ਠੀਕ ਹੈ, ਠੀਕ ਹੈ। ਤੇ ਮੁੱਲ ਇਹਦਾ ਵੀਰ ਜੀ ਕੀ ਕਰਦੇ ਪਏ ਆ?
ਮੁੱਲ ਇਹਦਾ ਵੀ ਪਝੱਤਰ ਹਜ਼ਾਰ ਰੁਪਏ ਜੀ।
ਪਝੱਤਰ ਹਜ਼ਾਰ ਆ।
ਹਾਂ, ਪੂਰੀ ਵਧੀਆ ਬਰੀਡ ਬਣਾਉਣ ਲਈ ਪੂਰੀ ਵਧੀਆ ਝੋਟੀ ਹੈ।
ਤੇ ਬਾਕੀ ਵੀਰ ਜੀ ਜਿਹੜਾ ਮਾਨਤਾਨ ਉਹ ਕਿੰਨਾ ਕੁ ਹੋ ਜਾਏਗਾ ਖੁੱਲ੍ਹ ਕੇ, ਕਿ ਥੋੜਾ ਬਾਦਾ ਵੀ ਲੈਸ ਹੋਵੇਗਾ, ਥੋੜਾ ਥੋੜਾ
ਮਾਨਦਾਨ ਉਹ ਹਿਸਾਬ ਸਿਰ ਕੀਤਾ ਜਾਊ ਜੀ, ਕਈ ਵਾਰੀ ਦੋ ਨਗ ਲੱਗ ਜਾਂਦਾ ਤਾਂ।
ਹਨਾ? ਜੇ ਕੋਈ ਚਾਹਵਾਨ ਆਵੇ, ਮਤਲਬ ਕਿ ਸ਼ੌਕੀਨ ਵੀਰ ਆਉਂਦਾ ਤੇ ਥੋੜ੍ਹੇ ਤੋਂ ਥੋੜਾ ਵੀ ਜਿੰਨਾ ਵੀ ਹੋ ਸਕਿਆ ਜ਼ਰੂਰ ਕਰੋਗੇ।
ਹਾਂਜੀ ਹਾਂਜੀ, ਜ਼ਰੂਰ ਕਰਾਂਗੇ ਜੀ।
ਠੀਕ ਆ। ਸੋ ਦੋਸਤੋ ਮਾਨਤਾਨ ਜਿਹੜਾ ਜ਼ਰੂਰ ਕੀਤਾ ਜਾਵੇਗਾ ਹਰ ਇੱਕ ਪਸ਼ੂ ਦੇ ਵਿੱਚੋਂ। ਬਾਈ ਹੋਰਾਂ ਦੇ ਕੋਲ ਜਿੰਨੇ ਪਸ਼ੂ ਦੋਸਤੋ ਅਵੇਲੇਬਲ ਨੇ, ਇਹ ਸਾਰੇ ਸੇਲ ਵਾਸਤੇ ਹਨ। ਸਾਰੇ ਆਪਾਂ ਤੁਹਾਨੂੰ ਪਸ਼ੂ ਦਿਖਾ ਦਿੱਤੇ ਆ ਤੇ ਜਿੱਦਾਂ ਦਾ ਵੀ ਤੁਹਾਡੇ ਮਨਪਸੰਦ ਪਸ਼ੂ ਆਉਂਦਾ, ਤੁਹਾਡੇ ਦਿਲ ਨੂੰ ਲੱਗਦਾ, ਤੁਸੀਂ ਜ਼ਰੂਰ ਖਰੀਦ ਸਕਦੇ ਹੋ। ਸੋ ਬਾਈ ਜਸਵਿੰਦਰ ਸਿੰਘ ਹੋਣਾ ਦੇ ਜਿਹੜੇ ਕੰਟੈਕਟ ਨੰਬਰ ਹੈ ਉਹ ਵੀ ਆਪਾਂ ਉਹਨਾਂ ਤੋਂ ਪੁੱਛ ਹੀ ਲੈਂਦੇ ਹਾਂ।
ਸੋ ਬਾਈ ਜਸਵਿੰਦਰ ਸਿੰਘ ਜੀ, ਜਿਹੜੇ ਇੱਕ ਕੰਟੈਕਟ ਨੰਬਰ ਨੇ ਉਹ ਬੋਲ ਕੇ ਜ਼ਰੂਰ ਦੱਸ ਦਈਏ ਜੀ।
ਕੰਟੈਕਟ ਨੰਬਰ ਜੀ ਅਠਾਨਵੇਂ ਇੱਕ ਸੌ ਬਿਆਲੀ ਸੱਤਰ ਸੱਤ ਸੌ ਅਠਵੰਜਾ ਜੀ।
ਹਾਂਜੀ, ਇੱਕ ਵਾਰੀ ਫਿਰ ਬੋਲ ਦਈਏ ਜੀ।
ਅਠਾਨਵੇਂ ਇੱਕ ਸੌ ਬਿਆਲੀ ਸੱਤਰ ਸੱਤ ਅਠਵੰਜਾ ਜੀ।
ਹਾਂਜੀ, ਠੀਕ ਹੈ ਵੀਰ ਜੀ, ਠੀਕ ਹੈ।
ਥੋੜੀ ਰਿਕੁਐਸਟ ਹੋਵੇ ਬਾਈ ਜੀ ਮੇਰੀ।
ਹਾਂਜੀ, ਬੋਲੋ ਵੀਰ ਜੀ, ਬੋਲੋ।
ਪਹਿਲਾਂ ਕਈ ਵਾਰੀ ਫੋਨ ਕਰੇ ਮੀਣੀ ਨੂੰ, ਕਈਆਂ ਬੰਦਿਆਂ ਨੇ ਖਰਾਬ ਕਰਿਆ।
ਹਾਂਜੀ,
ਹੁਣ ਜਲਦੀ ਮੀਣੀ ਰੱਖਣੀ ਆਪਾਂ, ਇਹਦੇ ਬਾਰੇ ਕੋਈ ਫੋਨ ਨਾ ਕਰੇ, ਜੇ ਕਿਸੇ ਨੇ ਲੈਣੀ ਹੈ ਘਰੇ ਆ ਕੇ ਲੈ ਲਵੇ।
ਬਿਲਕੁਲ ਬਿਲਕੁਲ। ਦੋਸਤੋ, ਇੱਕ ਮੀਣੀ ਕੱਟੀ ਹੈਗੀ ਆ, ਪਹਿਲੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਦਿਖਾਈ ਸੀਗੀ। ਸੋ ਬਹੁਤ ਵੀਰਾਂ ਦੇ ਫੋਨ ਆਏ ਆ, ਉਹਨਾਂ ਦੇ ਵਿੱਚੋਂ ਇੱਕ ਮੀਣੀ ਕੱਟੀ ਬਚੀ ਆ। ਕਈ ਵੀਰਾਂ ਨੇ ਸੌਦਾ ਕਰਕੇ ਬਾਅਦ ਵਿੱਚ ਦੋਸਤੋ ਆਏ ਨਹੀਂ ਗੇ, ਹੋਰ ਜਿਹੜੇ ਵੀਰ ਕੋਈ ਚਾਹਵਾਨ ਸੀ ਉਹਨਾਂ ਨੂੰ ਵੀ ਖਰਾਬ ਕੀਤਾ। ਸੋ ਬਾਈ ਹੋਰੀ ਇਸ ਵਾਰ ਉਚੇਚੇ ਤੌਰ ਤੇ ਜਿਹੜੀ ਬੇਨਤੀ ਕੀਤੀ ਆ ਵੀ ਮੀਣੀ ਕੱਟੀ ਉਹਨਾਂ ਦੇ ਕੋਲ ਅਵੇਲੇਬਲ ਹੈਗੀ ਆ ਮੋਹਰਾ ਦੇ ਵਿੱਚ, ਵੀ ਜੇਕਰ ਕੋਈ ਸ਼ੌਕੀਨ ਹੋਇਆ ਤੇ ਸਿੱਧੀ ਆਪਦੇ ਘਰੇ ਆ ਕੇ ਜਿਹੜੀ ਗੱਲਬਾਤ ਕਰ ਸਕਦੇ ਨੇ। ਫੋਨਾਂ ਤੇ ਦੋਸਤੋ ਸੌਦਾ ਕਰਕੇ ਤੇ ਕੋਈ ਖਰਾਬ ਨਾ ਕਰੇ। ਸੋ ਦੋਸਤੋ, ਜਿਹੜੇ ਹੋਰ ਵੀ ਵੀਰ ਚਾਹਵਾਨ ਨੇ, ਜਿਨ੍ਹਾਂ ਨੇ ਉਚੇਚੇ ਤੌਰ ਤੇ ਕੋਈ ਵੀ ਪਸ਼ੂ ਜਿਹੜਾ ਪਸੰਦ ਆਉਂਦਾ, niliravi ਦੀ ਕੱਟੀ ਵੱਡੀ ਮਹਿ ਦੋਸਤੋ ਮੋਹਰਾ ਦੇ ਵਿੱਚ, ਉਚੇਚੇ ਤੌਰ ਤੇ ਦੋਸਤੋ ਜਿਹੜੀ ਖਰੀਦ ਤੁਸੀਂ ਕਰਨੀ ਆ ਬਾਈ ਹੋਰਾਂ ਦੇ ਨਾਲ ਸੰਪਰਕ ਕਰਿਓ। ਕੋਈ ਟਾਈਮ ਪਾਸ ਵਾਲਾ ਜਿਹੜਾ ਕੰਮ ਨਾ ਕਰਿਆ ਕਰੋ ਦੋਸਤੋ, ਜਿਹੜੀ ਜਾਣਕਾਰੀ ਹੈ ਪ੍ਰੋਪਰ ਆਪਾਂ ਵੀਡੀਓ ਦੇ ਵਿੱਚ ਦੇ ਦਿੰਦੇ ਆ। ਸੋ ਉਸ ਤੋਂ ਇਲਾਵਾ ਜੇਕਰ ਹੋਰ ਜਾਣਕਾਰੀ ਲੈਣੀ ਆ ਉਹ ਤੁਸੀਂ ਆਪਦੇ ਹਿਸਾਬ ਨਾਲ ਬਾਈ ਹੋਰਾਂ ਤੋਂ ਲੈ ਵੀ ਸਕਦੇ ਜੇ। ਬਾਕੀ ਆ ਵੀਡੀਓ ਵੇਖਣ ਲਈ ਤੁਹਾਡਾ ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਹੈ। ਮਿਲਦੇ ਹਾਂ ਇੱਕ ਨਵੀਂ ਵੀਡੀਓ ਦੇ ਨਾਲ।